Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਮੰਗਲਵਾਰ, ਵੀਰਵਾਰ, ਸ਼ਨੀਵਾਰ ਨੂੰ ਕੇਸੀ ਇਸ਼ਨਾਨ ਨਹੀਂ ਕਰਨਾ ਚਾਹੀਦਾ। ਇਹਦੇ ਮਗਰ ਵੱਡੇ 2 ਸੰਕੇਤ ਮਿਲਦੇ ਨੇ। ਬੀਬੀਆਂ ਜ਼ਰੂਰ ਇਹ ਗਲਤੀਆਂ ਕਰਦੀਆਂ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ, ਬਖਸ਼ਿਸ਼ਾਂ ਕਰਨ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਆਪਾਂ ਵੇਖੀਆਂ ਹੋਣਗੀਆਂ, ਬਹੁਤ ਸਾਰੀਆਂ ਚੀਜ਼ਾਂ ਆਪਾਂ ਵਿਚਾਰੀਆਂ ਹੋਣਗੀਆਂ ਤੇ ਆਪਾਂ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਤੇ ਜਿਹੜਾ ਹੈ ਉਹ ਗੌਰ ਕੀਤਾ ਹੋਏਗਾ। ਵਹਿਮ ਭਰਮ, ਕਰਮ ਕਾਂਡ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਆਪਾਂ ਵੇਖਦੇ ਹਾਂ। ਸੋ ਗੁਰਮੁਖ ਪਿਆਰਿਓ, ਇਸ ਕਰਕੇ ਇੱਕ ਚੀਜ਼ ਮੈਂ ਆਪ ਜੀ ਦੇ ਨਾਲ ਜ਼ਰੂਰ ਸਾਂਝੀ ਕਰ ਦੇਵਾਂ ਪਿਆਰਿਓ, ਕਿ ਵਹਿਮਾਂ ਭਰਮਾਂ ਨੇ ਜਿੰਨਾ ਸਾਡਾ ਨੁਕਸਾਨ ਕੀਤਾ, ਓਨਾ ਕਿਸੇ ਨੇ ਨਹੀਂ ਕੀਤਾ। ਵਹਿਮਾਂ ਭਰਮਾਂ ਦੇ ਵਿੱਚ ਜਿੰਨਾ ਅਸੀਂ ਆਪਣੇ ਆਪ ਨੂੰ ਜਿਹੜਾ ਹੈ ਬਰਬਾਦ ਕੀਤਾ ਹੈ, ਓਨਾ ਕਿਸੇ ਹੋਰ ਨੇ ਨਹੀਂ ਕੀਤਾ। ਪਿਆਰਿਓ, ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਅਸੀਂ ਬਹੁਤ ਕੁਝ ਜਿਹੜਾ ਹੈ ਆਪਣਾ ਖਰਾਬ ਕਰ ਲਿਆ। ਵਹਿਮਾਂ ਭਰਮਾਂ ਵਿੱਚ ਪੈ ਕੇ ਅਸੀਂ ਆਪਣੇ ਆਪ ਦਾ ਹੀ ਜਿਹੜਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਬਹੁਤ ਵੱਡਾ। ਤੇ ਸਾਧ ਸੰਗਤ, ਜਿੰਨੇ ਵੀ ਵੀਰ ਭੈਣਾਂ ਨੇ ਜਿਹੜਾ ਵਹਿਮਾਂ ਭਰਮਾਂ ਦੇ ਵਿੱਚ ਪਏ, ਉਹ ਇੱਕ ਗੱਲ ਜ਼ਰੂਰ ਦੱਸਿਓ ਵੀ ਉਹਨਾਂ ਨੇ ਖੱਟਿਆ ਕੀ ਤੇ ਉਹਨਾਂ ਨੂੰ ਮਿਲਿਆ ਕੀ ਹੈ। ਕੀ ਮਿਲਿਆ? ਕੁਝ ਪ੍ਰਾਪਤ ਤੇ ਹੋਇਆ ਨਹੀਂ, ਪ੍ਰਾਪਤ ਕੁਝ ਵੀ ਨਹੀਂ ਹੋਇਆ। ਤੇ ਬਸ ਇੱਕ ਇਹ ਹੈ ਵੀ ਉਹਨਾਂ ਨੇ ਆਪਣਾ ਨੁਕਸਾਨ ਜ਼ਰੂਰ ਕੀਤਾ, ਕੁਝ ਨਹੀਂ ਮਿਲਿਆ, ਪ੍ਰਾਪਤ ਕੁਝ ਨਹੀਂ ਹੋਇਆ। ਸੋ ਸਾਧ ਸੰਗਤ, ਇਹ ਗੱਲ ਤਾਂ ਕਰਕੇ ਆਪਾਂ ਨੂੰ ਕਰਨੀ ਪੈ ਗਈ ਕਿਉਂਕਿ ਸਮਝਦਾਰੀ ਜਿਹੜੀ ਹੈ ਇਸੇ ਦੇ ਵਿੱਚ ਹੈ ਕਿ ਅਸੀਂ ਵਹਿਮ ਭਰਮ ਦੇ ਵਿੱਚੋਂ ਨਿਕਲੀਏ। ਇੱਕ ਦੂਜੇ ਦੇ ਮਗਰ ਲੱਗ ਕੇ ਅਸੀਂ ਵਹਿਮ ਭਰਮ ਕਰੀ ਜਾਂਦੇ ਹਾਂ, ਨਾ ਭੈਣੇ ਐ ਨਾ ਕਰੀਂ, ਇਹ ਨਾ ਕਰੀਂ, ਉਹ ਨਾ ਕਰੀਂ। ਹੁਣ ਸਭ ਤੋਂ ਵੱਡਾ ਵਹਿਮ ਕੀ ਹੈ ਜੀ? ਮੰਗਲਵਾਰ, ਵੀਰਵਾਰ, ਸ਼ਨੀਵਾਰ ਕੇਸੀ ਇਸ਼ਨਾਨ ਨਾ ਕਰਿਓ ਜੀ। ਕਹਿੰਦੇ ਵੀ ਕੀ ਹੋਇਆ? ਇਹ ਬਾਬਿਆਂ ਦੇ ਦਿਨ ਹੁੰਦੇ ਨੇ। ਦਾਰੂ, ਮੀਟ, ਹੋਰ ਪਤਾ ਨਹੀਂ ਕੀ ਕੁਛ ਕਹਿੰਦੇ ਜੀ, ਇਹ ਕੁਛ ਵੀ ਨਹੀਂ ਖਾਣਾ ਚਾਹੀਦਾ ਜੀ। ਵੀ ਇਹਦਾ ਮਤਲਬ ਵੀ ਇਹ ਬਾਬਿਆਂ ਦੇ ਦਿਨ ਨੇ, ਬਾਕੀ ਦਿਨਾਂ ਦੇ ਵਿੱਚ ਊਂ ਡੱਕ ਕੇ ਫਿਰੀ ਜਾਓ। ਸ਼ਰਾਬ ਨਹੀਂ ਪੀਣੀ ਜੀ, ਅੱਜ ਬਾਬਿਆਂ ਦਾ ਦਿਨ, ਵੀ ਬਾਕੀ ਦਿਨਾਂ ਦੇ ਵਿੱਚ ਫਿਰ ਨਾਲੀਆਂ 'ਚ ਡਿੱਗਦੇ ਫਿਰਨਾ। ਬਾਕੀ ਦਿਨ ਵੀ ਨਾ ਪੀਓ, ਬਾਕੀ ਦਿਨ ਵੀ ਸਮਝ ਲਓ ਬਾਬਿਆਂ ਦੇ ਦਿਨ ਨੇ। ਸਾਧ ਸੰਗਤ, ਅਸੀਂ ਦਿਨਾਂ ਨੂੰ ਵੀ ਵੰਡ ਕੇ ਰੱਖ ਦਿੱਤਾ। ਥਿੱਤ ਵਾਰ ਨਾ ਜੋਗੀ ਜਾਣੈ, ਰੁੱਤ ਮਾਉ ਨਾ ਕੋਏ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਭਾਈ ਕੋਈ ਥਿੱਤ ਚੰਗੀ ਨਹੀਂ, ਕੋਈ ਮਾੜੀ ਨਹੀਂ, ਇਹ ਸਭ ਕੁਛ ਅਕਾਲ ਪੁਰਖ ਦਾ ਜੋ ਬਣਾਇਆ ਹੋਇਆ ਉਹ ਸਭ ਕੁਛ ਵਧੀਆ ਜੋ ਅਕਾਲ ਪੁਰਖ ਨੇ ਬਣਾ ਦਿੱਤਾ। ਇਹ ਦਿਨ, ਇਹ ਥਿੱਤਾਂ ਵਾਰਾਂ, ਇਹ ਰਾਤਾਂ, ਇਹ ਸਭ ਕੁਛ ਅਕਾਲ ਪੁਰਖ ਨੇ ਬਣਾਇਆ ਹੋਇਆ। ਪਿਆਰਿਓ, ਅਸੀਂ ਕੌਣ ਹੁੰਦੇ ਹਾਂ ਇਹਨਾਂ ਨੂੰ ਚੰਗਾ ਮਾੜਾ ਕਹਿਣ ਵਾਲੇ?
ਪਰ ਨਹੀਂ, ਅਸੀਂ ਤਾਂ ਆਪਣੇ ਆਪ 'ਚ ਹੀ ਲੱਗੇ ਹੋਏ ਆ, ਆਪਣੇ ਆਪ ਦੇ ਵਿੱਚ ਹੀ ਹੈ, ਆਹ ਹੋ ਗਿਆ ਜੀ, ਉਹ ਹੋ ਗਿਆ, ਫਲਾਨਾ ਹੋ ਗਿਆ, ਢਿਕੜਾ ਹੋ ਗਿਆ। ਬੜਾ ਕੁਛ ਅਸੀਂ ਕਰਨਾ ਸ਼ੁਰੂ ਕੀਤਾ ਹੋਇਆ, ਬੜਾ ਕੁਛ। ਪਿਆਰਿਓ, ਜੇ ਨਾ ਵਹਿਮ ਕੀਤਾ ਜੀ, ਕਹਿੰਦੇ ਕੋਈ ਕੰਮ ਨਾ ਖਰਾਬ ਹੋ ਜੇ, ਜੇ ਨਾ ਵਹਿਮ ਕੀਤਾ ਜੀ, ਕਿਤੇ ਐ ਨਾ ਹੋ ਜੇ, ਆਹ ਨਾ ਹੋ ਜੇ, ਉਹ ਨਾ ਹੋ ਜਾਏ, ਆਹ ਇੰਜ ਨਾ ਬਣ ਜੇ, ਇੰਜ ਨਾ ਬਣ ਜੇ, ਤੇ ਪਤਾ ਨਹੀਂ ਕੀ ਕੀ ਕੁਝ ਜਿਹੜਾ ਅਸੀਂ ਕਰੀ ਜਾ ਰਹੇ ਹਾਂ, ਪਤਾ ਨਹੀਂ ਕੀ ਕੀ ਕੁਝ ਜਿਹੜਾ ਅਸੀਂ ਹੁਣ ਤੱਕ ਕੀਤਾ ਹੋਇਆ, ਪਤਾ ਨਹੀਂ ਕੀ ਕੀ ਕੁਝ ਜਿਹੜਾ ਅਸੀਂ ਹੋਰ ਕਰਨਾ ਹੈ ਅਜੇ। ਕੋਈ ਭੇਤ ਨਹੀਂ। ਪਿਆਰਿਓ, ਸਭ ਤੋਂ ਬੈਟਰ ਗੱਲ ਇਹ ਹੈ, ਸਮਝ ਲਈਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਕਹਿ ਦਿੱਤਾ, ਮੇਰੇ ਸਤਿਗੁਰੂ ਕਹਿੰਦੇ ਨੇ ਕਿ ਇਹ ਗੱਲ ਭਲਿਆ ਯਾਦ ਰੱਖੀਂ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਤਿਗੁਰੂ ਕਹਿੰਦੇ ਜਦੋਂ ਤੂੰ ਪਰਮਾਤਮਾ ਤੋਂ ਵਿਛੜੇਗਾ, ਉਸ ਰੱਬ ਤੋਂ ਵਿਛੜੇਗਾ, ਤੇ ਯਾਦ ਰੱਖੀਂ ਪਿਆਰਿਆ, ਫਿਰ ਤੈਨੂੰ ਸਾਰੇ ਹੀ ਰੋਗ ਜਿਹੜੇ ਨੇ ਵਿਆਪ ਪੈਣਗੇ। ਸਾਰੇ ਰੋਗਾਂ ਨੇ ਤੈਨੂੰ ਆ ਕੇ ਗ੍ਰਸ ਲੈਣਾ। ਜਦੋਂ ਸਾਰੇ ਰੋਗ ਤੈਨੂੰ ਗ੍ਰਸਣਗੇ ਤੇ ਯਾਦ ਰੱਖੀਂ, ਸਾਰੇ ਰੋਗਾਂ ਨੇ ਤੈਨੂੰ ਜਿਹੜਾ ਹੈ ਉਹ ਫਿਰ ਆਪਣੇ ਆਪ ਦੇ ਵਿੱਚ ਢਾਹ ਲਾ ਦੇਣੀ ਹੈ। ਜਦੋਂ ਸਾਰੇ ਰੋਗ ਤੈਨੂੰ ਚਿੰਬੜ ਗਏ, ਕਦੋਂ? ਜਦੋਂ ਤੂੰ ਰੱਬ ਤੋਂ ਦੂਰ ਹੋ ਗਿਆ। ਜਦੋਂ ਉਹਦੇ ਨੇੜੇ ਹੋਏਗਾ ਤੇ ਰੋਗ ਤੇਤੋਂ ਦੂਰ ਹੋ ਜਾਣਗੇ। ਵਹਿਮ ਭਰਮ ਕਰਕੇ ਅਸੀਂ ਫਲਾਣੇ ਬਾਬੇ ਦੇ ਕਹਿੰਦੇ ਜੀ ਦੁੱਧ ਚੜ੍ਹਾਓ, ਨਹੀਂ ਤੇ ਮੱਝਾਂ ਦੁੱਧ ਦੇਣੀਆਂ ਬੰਦ ਕਰ ਜਾ। ਮੈਂ ਹੈਰਾਨੀ ਹੋਈ ਵੀ ਗੁਰੂ ਘਰਾਂ ਦੇ ਵਿੱਚ ਕਿੰਨੀਆਂ ਮੱਝਾਂ ਹੁੰਦੀਆਂ, ਅਸੀਂ ਤਾਂ ਕਿਸੇ ਦੇ ਜਿਹੜਾ ਦੁੱਧ ਨਹੀਂ ਚੜ੍ਹਾਇਆ ਬਾਬੇ ਦੇ, ਸਾਡੀਆਂ ਮੱਝਾਂ ਤਾਂ ਦੁੱਧ ਦੇਣੋਂ ਹਟੀਆਂ ਨਹੀਂ। ਇਹ ਤਾਂ ਜੀ ਐਂ ਆ ਜੀ, ਇਹ ਤਾਂ ਬੱਚੇ ਦੀ ਕਹਿੰਦੇ ਜੀ ਉੱਥੇ ਮੱਥਾ ਟਿਕਾ ਕੇ ਲਿਆਓ ਜੀ, ਉੱਥੇ ਕਰਾਓ, ਉੱਥੇ ਕਰਾਓ, ਜੇ ਕਰਾਓ, ਬੱਚਾ ਤੰਦਰੁਸਤ ਰਹੇ। ਡਾਕਟਰ ਕੋਲੇ ਤਾਂ ਫਿਰ ਵੀ ਜਾਣਾ ਹੀ ਪੈਂਦਾ, ਜਿੱਥੇ ਮਰਜ਼ੀ ਚਲੇ ਜਾਓ। ਹਾਂ, ਗੁਰੂ ਘਰ ਸ਼ਰਧਾ ਨਾਲ ਮੱਥਾ ਟੇਕੋ, ਸਤਿਗੁਰ ਸਾਹਿਬ, ਦਵਾਈ ਨੇ ਆਪਣਾ ਕੰਮ ਕਰਨਾ ਤੇ ਇੱਕ ਇਹ ਚੀਜ਼ ਜਿਹੜੀ ਉਹਨੇ ਆਪਣਾ ਕੰਮ ਕਰਨਾ। ਭਰੋਸਾ, ਜਿੱਥੇ ਭਰੋਸਾ ਪੱਕਾ ਹੋਵੇ ਉੱਥੇ ਦਵਾਈ ਜਿਹੜੀ ਹੈ ਉਹ ਵੀ ਨੀਚੇ ਹੋ ਜਾਂਦੀ ਹੈ। ਅਸਰ ਫਿਰ ਗੁਰੂ ਪਰਮਾਤਮਾ ਦੀਆਂ ਦੁਆਵਾਂ ਵਿੱਚ ਹੁੰਦਾ ਹੈ, ਉਹਦੀ ਅਰਦਾਸ, ਉਹ ਆਪ ਮਿਹਰ ਭਰਿਆ ਹੱਥ ਰੱਖ ਦਿੰਦਾ ਜਿੱਥੇ ਪਿਆਰੇ, ਉੱਥੇ ਦਵਾਈ ਦੀ ਵੀ ਜ਼ਰੂਰਤ ਨਹੀਂ ਪੈਂਦੀ। ਸਾਧ ਸੰਗਤ, ਇਹ ਤਾਂ ਕਰਕੇ ਨਾ ਵੀ ਕਈ ਲੋਕਾਂ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਹੀ ਪਾ ਕੇ ਲੁੱਟਿਆ ਹੋਇਆ। ਸ਼ਨੀਵਾਰ ਆ ਜਾਓ ਜੀ, ਕਹਿੰਦੇ ਤੇਲ ਪਾਓ ਜੀ ਸ਼ਨੀ ਦੇਵਤੇ ਦੇ ਨਾਂ ਤੇ। ਹੁਣ ਸ਼ਨੀ ਦੇਵਤੇ ਦਾ ਨਾਂ ਵਰਤ ਕੇ ਲੋਕੀ ਤੇਲ ਮੰਗੀ ਜਾਂਦੇ ਆ। ਮੰਗਲਵਾਰ ਕਹਿੰਦੇ ਜੀ ਆਹ ਹੋ ਜਾਊਗਾ ਜੀ, ਆਹ ਕਰੋ ਜੀ, ਤੁਸੀਂ ਐਂ ਕਰੋ ਜੀ, ਵੀਰਵਾਰ ਨੂੰ ਆਹ ਕਰੋ ਜੀ। ਬੜਾ ਇਕੱਠ ਹੁੰਦਾ ਇੱਧਰ ਮਲੇਰਕੋਟਲੇ ਲਾਗੇ, ਉੱਥੇ ਚੌਂਕੀਆਂ ਲੱਗਦੀਆਂ ਨੇ ਜੀ। ਅੱਜ ਬਾਬਿਆਂ ਦਾ ਦਿਨ ਹੈ ਜੀ, ਉੱਥੇ ਖੇਡਦੇ ਨੇ ਜੀ, ਬਾਬੇ ਆ ਗਏ ਜੀ ਸਾਡੇ ਵਿੱਚ। ਬੜੀ ਹੈਰਾਨਗੀ ਹੁੰਦੀ ਹੈ ਵੀ ਅਸੀਂ ਆਪ, ਚਲੋ ਉਹ ਕਰਦੇ ਆ, ਕਰੀ ਜਾਣ, ਸਾਡੇ ਬਹੁਤੇ ਪੜ੍ਹੇ ਲਿਖੇ ਲੋਕ ਉੱਥੇ ਜਾ ਕੇ ਹਾਜ਼ਰੀਆਂ ਭਰਦੇ ਨੇ। ਤੇ ਪਿਆਰਿਓ, ਉਹ ਲੋਕ ਜਿਨ੍ਹਾਂ ਨੇ ਕਈ ਵਾਰ ਅੰਮ੍ਰਿਤ ਵੀ ਛਕੇ ਹੋਏ ਨੇ, ਉਹ ਲੋਕ ਵੀ ਉੱਥੇ ਜਾਂਦੇ ਨੇ। ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਉਹਨਾਂ ਦੀ ਕਿਤੋਂ ਪੂਰੀ ਨਹੀਂ ਪੈ ਸਕਦੀ ਪਿਆਰਿਓ।
ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਹੋਏ, ਉਹ ਕਿਸੇ ਦੇ ਨਹੀਂ ਹੋ ਸਕਦੇ। ਗੁਰੂ ਦਾ ਦਰ ਛੱਡ ਕੇ, ਸਤਿਗੁਰ ਦਾ ਦਰ ਛੱਡ ਕੇ ਇਹੋ ਜਿਹੀਆਂ ਜਾ ਕੇ ਚੌਂਕੀਆਂ ਲਾਉਣੀਆਂ ਤੇ ਪਿਆਰਿਓ ਯਾਦ ਰੱਖਿਓ, ਫਿਰ ਉੱਥੇ ਤੁਸੀਂ ਫਿਰ ਗੁਰੂ ਤੋਂ ਕੁਛ ਨਾ ਭਾਲਿਓ। ਗੁਰੂ ਗ੍ਰੰਥ ਸਾਹਿਬ ਨੂੰ ਤਾਂ ਅਸੀਂ ਫਿਰ ਰੱਖਿਆ ਹੋਇਆ ਨਾ ਵੀ ਬਸ ਰਹੁ ਰੀਤਾਂ ਪੂਰੀਆਂ ਕਰ ਲਈ, ਮਰਨੇ ਪਰਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਕਰਨ ਤੇ ਮੱਥੇ ਅਸੀਂ ਕਿਤੇ ਜਾ ਕੇ ਹੋਰ ਟੇਕਦੇ ਰਹੀਏ। ਇਹ ਕਿੱਥੇ ਲਿਖਿਆ ਬਈ? ਮੈਂ ਗੱਲਾਂ ਸਿੱਧੀਆਂ ਤੇ ਸੱਚੀਆਂ ਕਰਦਾ ਹੁੰਨਾ ਪਿਆਰਿਓ, ਯਾਦ ਰੱਖਿਓ। ਬੁੱਲੇ ਸ਼ਾਹ ਨੇ ਇੱਕ ਗੱਲ ਕਹੀ ਸੀ ਪਿਆਰਿਓ। ਬੁੱਲੇ ਸ਼ਾਹ ਕਹਿੰਦੇ ਨੇ, ਦਰ ਦਰ ਦੀ ਦੁਰ ਦੁਰ ਨਾਲੋਂ ਤੂੰ ਹੋ ਜਾ ਇੱਕ ਦਰ ਦਾ, ਜੇ ਦਰ ਦਰ ਤੇ ਫਿਰੇ ਭਟਕਦਾ ਬੁੱਲੇ ਸ਼ਾਹ ਸਾਈਂ ਮੁਆਫ ਨਹੀਂ ਕਰਦਾ। ਤੈਨੂੰ ਉਸ ਪਰਮਾਤਮਾ ਨੇ ਮਾਫ ਨਹੀਂ ਹੋ ਜੇ ਕਰਨਾ, ਤੈਨੂੰ ਉਸ ਰੱਬ ਨੇ ਮਾਫ ਨਹੀਂ ਕਰਨਾ। ਤੂੰ ਅੱਜ ਇੱਕ ਦਰ ਦਾ ਹੋ ਜਾ, ਇੱਕ ਦਰ ਨੂੰ ਆਪਣਾ ਮੰਨ ਲੈ ਤੇ ਯਾਦ ਰੱਖੀਂ ਤੈਨੂੰ ਬਾਕੀ ਦਰਾਂ ਤੇ ਜਾਣ ਦੀ ਜਿਹੜੀ ਹੈ ਲੋੜ ਨਹੀਂ ਹੈ ਪਿਆਰਿਆ। ਇੱਕ ਦਰ ਦਾ ਹੋ ਜਾ, ਇਹ ਸਤਿਗੁਰੂ ਦੇ ਦਰ ਦਾ ਹੋ ਜਾ। ਤੇ ਜੇ ਤੂੰ ਐਵੇਂ ਦਰ ਦਰ ਤੇ ਜਾ ਕੇ ਮੱਥੇ ਟੇਕੇਂਗਾ, ਤੇਰਾ ਕੁਝ ਨਹੀਂ ਬਣਨਾ, ਤੈਨੂੰ ਕਿਸੇ ਨੇ ਕੁਝ ਨਹੀਂ ਦੇਣਾ। ਤੇ ਯਾਦ ਰੱਖੀਂ ਐਵੇਂ ਤੇਰੀ ਜ਼ਿੰਦਗੀ ਲੰਘ ਜਾਣੀ ਹੈ ਤੇ ਅੱਗੇ ਫਿਰ ਪਰਮਾਤਮਾ ਨੂੰ ਕੀ ਮੂੰਹ ਵਿਖਾਏਗਾ ਭਲਿਆ ਜਾ ਕੇ, ਕੀ ਮੂੰਹ ਵਿਖਾਏਗਾ ਰੱਬ ਨੂੰ ਜਾ ਕੇ? ਇਹ ਗੱਲ ਦਾ ਜਵਾਬ ਦੇ, ਇਹ ਗੱਲ ਦਾ ਉੱਤਰ ਦੇ। ਸਤਿਗੁਰ ਨੇ ਇਹ ਗੱਲ ਦਾ ਜਵਾਬ ਮੰਗਿਆ, ਉੱਤਰ ਮੰਗਿਆ। ਬੁੱਲੇ ਸ਼ਾਹ ਨੇ ਸਾਫ਼ ਕਹਿ ਦਿੱਤਾ ਵੀ ਇਹ ਗੱਲ ਯਾਦ ਰੱਖੀਂ, ਇੱਟ ਖੜਕੇ ਦੁੱਪੜ ਵੱਜੇ ਨਾਲੇ ਤੱਪੇ ਚੁੱਲ੍ਹਾ, ਇੰਨੀ ਗੱਲੀਂ ਰੱਬ ਵੀ ਰਾਜੀ ਨਾਲੇ ਰਾਜੀ ਬੁੱਲ੍ਹਾ। ਜਦੋਂ ਕਹਿੰਦੇ ਬੁੱਲੇ ਸ਼ਾਹ ਨੇ ਦਰਬਾਰ ਸਾਹਿਬ ਕਾਰ ਸੇਵਾ ਹੁੰਦੀ ਵੇਖੀ ਤੇ ਉਹਨਾਂ ਨੇ ਉਦੋਂ ਇਹ ਬਚਨ ਕਹੇ ਸੀ, ਕਹਿੰਦੇ ਉਦੋਂ ਮਨ ਪ੍ਰਸੰਨ ਹੋ ਗਿਆ ਤੇ ਮੈਂ ਰੱਬ ਦੇ ਦਰ ਤੇ ਆ ਕੇ ਮੈਂ ਧੰਨ ਹੋ ਗਿਆ ਤੇ ਅੱਜ ਤੋਂ ਬਾਅਦ ਮੇਰਾ ਜੀਵਨ ਗੁਰੂ ਨੂੰ ਸਮਰਪਿਤ ਹੋ ਗਿਆ। ਐਸੀ ਭਾਵਨਾ ਸਾਡੀ ਜਿਹੜੀ ਹੈ ਉਹ ਬਣ ਜਾਏ ਤੇ ਆ ਦਿਨਾਂ ਦੇ ਵਹਿਮਾਂ ਭਰਮਾਂ ਦੇ ਵਿੱਚੋਂ ਅਸੀਂ ਨਿਕਲੀਏ। ਜੇ ਵਹਿਮ ਭਰਮ ਤੁਹਾਨੂੰ ਲੱਗਦੇ ਆ, ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰ ਦਿਓ, ਮੈਂ ਕਹਿੰਦਾ ਸਾਰੇ ਵਹਿਮ ਗੁਰੂ ਨੇ ਸਾਡੇ ਕੱਢ ਦੇਣੇ ਆ। ਯਾਦ ਰੱਖਿਓ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।